ਧੰਨ ਗੁਰੂ ਰਾਮਦਾਸ ਜੀ,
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 ਧੰਨ ਗੁਰੂ ਰਾਮਦਾਸ ਜੀ।
ਪਿਆਰ ਚ ਆਖੋ ਜੀ ਧੰਨ ਬਾਬਾ ਫਿਰ ਆਖੋ ਜੀ ਧੰਨ ਬਾਬਾ
ਦੀਪ ਸਿੰਘ ਜੀ। ਦੀਪ ਸਿੰਘ ਜੀ।
ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਣਦੀ ਸਾਧ ਸੰਗਤ ਜੀਓ, ਵੱਡਿਆਂ ਭਾਗਾਂ ਵਾਲੇ ਹੋ ਜੋ ਸਤਿਗੁਰੂ ਜੀ ਦੇ ਪਿਆਰ ਦੇ ਵਿੱਚ ਮਹਾਂਪੁਰਖਾਂ ਦੇ ਉਦਮ ਦੇ ਸਦਕੇ ਹਰ ਹਫ਼ਤੇ ਦੀ ਤਰ੍ਹਾਂ ਅੱਜ ਵੀ ਜਪ ਤਪ ਚੁਪਹਿਰਾ ਸਮਾਗਮ ਵਿੱਚ ਗੁਰਬਾਣੀ ਪੜ੍ਹਨ ਵਾਸਤੇ, ਗੁਰਬਾਣੀ ਸੁਣਨ ਵਾਸਤੇ ਪਹੁੰਚੇ ਹੋ। ਆਓ ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਕੁਝ ਕੁ ਸਮਾਂ ਸਤਿਗੁਰੂ ਰਹਿਮਤ ਕਰਕੇ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਕੁ ਵਿਚਾਰਾਂ ਦੀ ਸਤਿਗੁਰੂ ਸੇਵਾ ਲੈਣ। ਜਿੰਨੇ ਇੱਥੇ ਬੈਠੇ ਹੋ ਜਾਂ ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ, ਦੋਵੇਂ ਹੱਥ ਜੋੜ ਲਓ ਜੀ। ਬੜੇ ਅਦਬ ਸਤਿਕਾਰ ਦੇ ਨਾਲ ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ। ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਸਿੱਖੀ ਦਾ ਪ੍ਰਚਾਰ ਕਰਦਿਆਂ ਕਰਦਿਆਂ ਜਦੋਂ ਕੱਥੂ ਨੰਗਲ ਇਲਾਕੇ ਦੇ ਵਿੱਚ ਪਹੁੰਚਦੇ ਨੇ, ਭਾਈ ਮਰਦਾਨਾ ਜੀ ਨਾਲ ਨੇ, ਉਸ ਕਰਤੇ ਦੀ ਸਿਫਤ ਕਰਦੇ ਨੇ ਗੁਰੂ ਨਾਨਕ ਪਾਤਸ਼ਾਹ ਜੀ। ਇੱਕ ਬਾਰਾਂ ਕੁ ਸਾਲ ਦਾ ਬੱਚਾ, ਦੁਨਿਆਵੀ ਉਮਰ ਬਾਰਾਂ ਕੁ ਸਾਲ ਹੈ ਉਸ ਬੱਚੇ ਦੀ, ਉਹ ਵੀ ਗੁਰੂ ਨਾਨਕ ਪਾਤਸ਼ਾਹ ਦੀ ਸ਼ਰਨ ਵਿੱਚ ਆਇਆ ਤੇ ਇੱਕ ਦੁੱਧ ਦਾ ਕਟੋਰਾ ਲਿਆ ਕੇ ਨਾ ਸਤਿਗੁਰ ਦੇ ਅੱਗੇ ਰੱਖ ਦਿੱਤਾ। ਗੁਰੂ ਨਾਨਕ ਪਾਤਸ਼ਾਹ ਜੀ ਕਦੀ ਉਸ ਦੁੱਧ ਦੇ ਕਟੋਰੇ ਵੱਲ ਵੇਖਦੇ ਨੇ ਤੇ ਕਦੀ ਬੱਚੇ ਵੱਲ ਵੇਖਦੇ ਨੇ। ਉਸ ਬੱਚੇ ਨੇ ਦੋਵੇਂ ਹੱਥ ਜੋੜ ਲਏ, ਆਖਣ ਲੱਗਾ, ਹੇ ਗਰੀਬ ਨਵਾਜ ਸਤਿਗੁਰੂ ਜੀ, ਕਿਰਪਾ ਕਰੋ, ਕਿਰਪਾ ਕਰੋ, ਮੇਰਾ ਜਨਮ ਮਰਨ ਕੱਟ ਦਿਓ। ਕੀ ਆਖਿਆ ਬੋਲੋ ਜੀ? ਕਿਰਪਾ ਕਰੋ ਮੇਰਾ ਜਨਮ ਮਰਨ ਕੱਟ ਦਿਓ। ਜਦੋਂ ਇੱਕ ਬਾਰਾਂ ਕੁ ਸਾਲ ਦੇ ਬੱਚੇ ਨੇ ਇਹ ਗੱਲ ਆਖੀ ਨਾ, ਸਤਿਗੁਰੂ ਉਸ ਬੱਚੇ ਦੇ ਮੁਖ ਵੱਲ ਵੇਖਦੇ ਨੇ।
ਤੇ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਉਹ ਬੇਟਾ ਅਜੇ ਤੇਰੀ ਉਮਰ ਛੋਟੀ ਹੈ ਤੇ ਤੈਨੂੰ ਇੰਨਾ ਗਿਆਨ ਕਿਵੇਂ ਹੋ ਗਿਆ ਕਿ ਜਨਮ ਮਰਨ ਵੀ ਹੁੰਦਾ ਹੈ? ਸਤਿਗੁਰੂ ਸਾਡੇ ਇਲਾਕੇ ਵਿੱਚ ਹਾਕਮ ਆਏ ਸਨ, ਉਹਨਾਂ ਨੇ ਸਾਡੇ ਨਗਰ ਦੇ ਵਿੱਚੋਂ ਆਪਣੇ ਘੋੜਿਆਂ ਵਾਸਤੇ ਫਸਲਾਂ ਵੱਢੀਆਂ। ਜਿੱਥੇ ਪੱਕੀਆਂ ਫਸਲਾਂ ਵੱਢੀਆਂ, ਅੱਧ ਪੱਕੀਆਂ ਫਸਲਾਂ ਵੱਢੀਆਂ, ਉੱਥੇ ਛੋਟੀਆਂ-ਛੋਟੀਆਂ ਫਸਲਾਂ ਵੀ ਸਤਿਗੁਰੂ ਵੱਢ ਲਈਆਂ। ਕਿਸੇ ਨੇ ਉਹਨਾਂ ਨੂੰ ਰੋਕਿਆ ਨਹੀਂ। ਜੇ ਉਹਨਾਂ ਨੂੰ ਕਿਸੇ ਨੇ ਰੋਕਿਆ, ਭਾਵੇਂ ਉਹਨਾਂ ਕੱਚੀਆਂ ਫਸਲਾਂ ਵੱਢੀਆਂ, ਭਾਵੇਂ ਅੱਧ ਪੱਕੀਆਂ ਫਸਲਾਂ ਵੱਢੀਆਂ, ਭਾਵੇਂ ਪੱਕੀਆਂ ਫਸਲਾਂ ਵੱਢੀਆਂ, ਕਿਸੇ ਰੋਕਿਆ ਨਹੀਂ ਉਹਨਾਂ ਨੂੰ। ਜਿਹੜੀ ਮੌਤ ਹੈ, ਕਾਲ ਹੈ, ਭਾਵੇਂ ਬਚਪਨ ਦੇ ਵਿੱਚ ਆ ਜਾਵੇ, ਜਵਾਨੀ ਵਿੱਚ ਆ ਜਾਵੇ ਜਾਂ ਬਜ਼ੁਰਗੀ ਵਿੱਚ ਆ ਜਾਵੇ, ਉਹਨੂੰ ਕਿਹਨੇ ਰੋਕਣਾ ਹੈ? ਤੇ ਸਤਿਗੁਰੂ ਇਸ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਹਾਂ, ਇਹ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ, ਮੌਤ ਕਿਹੜੇ ਵੇਲੇ ਆ ਜਾਣੀ ਹੈ। ਕਿਰਪਾ ਕਰੋ, ਕਿਰਪਾ ਕਰੋ, ਮੇਰਾ ਜਨਮ ਮਰਨ ਕੱਟ ਦਿਓ ਸਤਿਗੁਰੂ ਜੀ। ਤੇ ਗੁਰੂ ਨਾਨਕ ਪਾਤਸ਼ਾਹ ਪਤਾ ਕੀ ਕਹਿੰਦੇ? ਕਹਿੰਦੇ ਬੇਟਾ ਤੇਰਾ ਨਾਮ ਕੀ ਹੈ? ਹੁਣ ਧਿਆਨ ਦਿਓ, ਕੀ ਆਖਿਆ ਜੀ? ਬੇਟਾ ਤੇਰਾ ਨਾਮ ਕੀ ਹੈ? ਉਸ ਬੱਚੇ ਨੇ ਦੋਵੇਂ ਹੱਥ ਜੋੜ ਲਏ ਜੀ। ਸਤਿਗੁਰੂ ਮਾਤਾ ਪਿਤਾ ਨਾਮ ਰੱਖਿਆ ਬੂੜਾ। ਤੇ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਪੁੱਤਰ ਨਾਮ ਤੇਰਾ ਬੂੜਾ ਹੈ, ਪਰ ਤੂੰ ਗੱਲਾਂ ਬੁੱਢਿਆਂ ਵਾਲੀਆਂ ਕਰਦਾ ਵਾਂ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਉਹ ਬੱਚਾ ਕੌਣ ਸੀ? ਗੁਰਮੁਖੋ ਆਖੋ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਪੁੱਤਰ ਜੇ ਚਾਹੁੰਨਾ ਜਨਮ ਮਰਨ ਕੱਟਿਆ ਜਾਵੇ ਨਾ, ਫਿਰ ਸੇਵਾ ਕਰਨੀ ਹੈ, ਉਸ ਕਰਤਾਰ ਨੂੰ ਯਾਦ ਕਰਨਾ ਹੈ, ਇੱਕ ਮਨ ਇੱਕ ਚਿੱਤ ਕਰਕੇ ਉਹਨੂੰ ਧਿਆਉਣਾ ਹੈ। ਸਤਿਗੁਰੂ ਜੇ ਮੈਂ ਇੱਕ ਮਨ ਇੱਕ ਚਿੱਤ ਕਰਕੇ ਕਰਤਾਰ ਨੂੰ ਧਿਆਵਾਂ, ਸੇਵਾ ਕਰਾਂ, ਫਿਰ ਜਨਮ ਮਰਨ ਕੱਟਿਆ ਜਾਵੇਗਾ। ਤੇ ਗੁਰੂ ਨਾਨਕ ਪਾਤਸ਼ਾਹ ਨੇ ਘੁੱਟ ਕੇ ਸੀਨੇ ਦੇ ਨਾਲ ਲਾ ਲਿਆ। ਆਹਾ। ਜਦੋਂ ਮੇਰੇ ਬਾਬੇ ਨੇ ਸੀਨੇ ਨਾਲ ਉਸ ਬੱਚੇ ਨੂੰ ਲਾਇਆ ਨਾ, ਜਿਵੇਂ ਬੱਚੇ ਦੇ ਅੰਦਰ ਨਾਮ ਦੀ ਵਰਖਾ ਸ਼ੁਰੂ ਹੋ ਗਈ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਤੂੰ ਕਰਤਾਰ ਨੂੰ ਇੱਕ ਮਨ ਕਰਕੇ ਯਾਦ ਕਰੀ, ਤੇਰੀ ਆਰਜਾ ਵੀ ਵਧੇਗੀ ਤੇ ਤੇਰਾ ਜਨਮ ਮਰਨ ਵੀ ਕੱਟਿਆ ਜਾਵੇਗਾ। ਆਰਜਾ ਭਾਵ ਉਮਰ ਵੀ ਵਧੇਗੀ ਤੇਰੀ। ਸਤ ਸੰਗੀਓ, ਭਾਈ ਗੁਰਦਾਸ ਜੀ ਕਹਿੰਦੇ, ਬੂੜਾ ਬੁੱਢਾ ਇੱਕ ਮਨ ਧਿਆਏ। ਵੇਖੋ ਭਾਈ ਗੁਰਦਾਸ ਜੀ ਨੇ ਫਿਰ ਆਪਣੀਆਂ ਵਾਰਾਂ ਜ਼ਿਕਰ ਕੀਤਾ ਜੇ।
ਫਿਰ ਐਸੇ ਗੁਰੂ ਨਾਨਕ ਪਾਤਸ਼ਾਹ ਦੀ ਸੇਵਾ ਵਿੱਚ ਲੱਗੇ, ਦਿਨ ਰਾਤ ਸੇਵਾ ਦੇ ਵਿੱਚ। ਇਧਰੋਂ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਅਖੀਰਲਾ ਸਮਾਂ ਸਤਿਗੁਰੂ ਜੋਤੀ ਜੋਤ ਸਮਾਉਣ ਲੱਗੇ, ਗੁਰੂ ਅੰਗਦ ਦੇਵ ਪਿਤਾ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਨਮਸਕਾਰ ਕਰਕੇ ਗੁਰਤਾ ਗੱਦੀ ਦਿੱਤੀ ਨਾ, ਇਹ ਗੁਰਤਾ ਗੱਦੀ ਦੀ ਫਿਰ ਜਿਹੜੀ ਮਰਿਆਦਾ ਨਿਭਾਈ ਹੈ ਨਾ, ਇਹ ਵੀ ਬਾਬਾ ਬੁੱਢਾ ਸਾਹਿਬ ਨੇ ਨਿਭਾਈ ਹੈ। ਸਤਸੰਗੀਓ, ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਗੁਰੂ ਅੰਗਦ ਦੇਵ ਜੀ ਨੂੰ ਮੱਥਾ ਟੇਕਿਆ, ਫਿਰ ਬਾਬਾ ਬੁੱਢਾ ਸਾਹਿਬ ਜੀ, ਫਿਰ ਸੰਗਤਾਂ ਨੇ। ਤੇ ਸਤਿਗੁਰ ਨੇ, ਗੁਰੂ ਨਾਨਕ ਪਾਤਸ਼ਾਹ ਜੀ ਨੇ ਗੁਰੂ ਅੰਗਦ ਦੇਵ ਜੀ ਨੂੰ ਖਡੂਰ ਸਾਹਿਬ ਇਲਾਕੇ 'ਚ ਭੇਜ ਦਿੱਤਾ। ਇੱਧਰੋਂ ਐਡਾ ਵਿਰਾਗ ਅੰਦਰ ਮਾਤਾ ਭਰਾਈ ਜੀ ਦੇ ਘਰ ਗੁਰੂ ਅੰਗਦ ਦੇਵ ਪਿਤਾ ਜੀ ਅੰਦਰ ਕਮਰੇ ਦੇ ਵੜ ਕੇ ਬੈਠ ਕੇ ਆਖਿਆ, ਬਾਹਰੋਂ ਦਰਵਾਜ਼ਾ ਬੰਦ ਕਰ ਦਿਓ, ਕਿਸੇ ਨੂੰ ਦੱਸਣਾ ਨਹੀਂ। ਇਧਰੋਂ ਸੰਗਤਾਂ ਵਿਆਕੁਲ ਹੋ ਗਈਆਂ। ਗੁਰੂ ਨਾਨਕ ਪਾਤਸ਼ਾਹ ਜੋਤੀ ਜੋਤ ਸਮਾ ਗਏ ਨੇ, ਸਾਡੀ ਬਾਂਹ ਗੁਰੂ ਅੰਗਦ ਦੇ ਪਿਤਾ ਜੀ ਨੂੰ ਫੜਾ ਕੇ ਗਏ ਸਾਂ ਗਏ ਸਨ ਤੇ ਗੁਰੂ ਅੰਗਦ ਦੇ ਪਿਤਾ ਜੀ ਪਤਾ ਨਹੀਂ ਕਿੱਥੇ ਨੇ। ਫਿਰ ਉਦੋਂ ਸੰਗਤਾਂ ਨੂੰ ਯਾਦ ਆਇਆ ਕਿ ਗੁਰੂ ਨਾਨਕ ਪਾਤਸ਼ਾਹ ਨੇ ਬਾਬਾ ਬੁੱਢਾ ਸਾਹਿਬ ਨੂੰ ਇਹ ਬਚਨ ਕੀਤਾ ਸੀ, ਉਹ ਬੁੱਢਾ ਸਾਹਿਬ ਜੀ ਤੇਥੋਂ ਕਦੇ ਓਹਲੇ ਨਾ ਹੋਸਾਂ। ਹੇ ਬਾਬਾ ਬੁੱਢਾ ਸਾਹਿਬ ਜੀ, ਮੈਂ ਜਿੱਥੇ ਮਰਜ਼ੀ ਹੋਵਾਂ ਪਰ ਤੇਥੋਂ ਕਦੀ ਓਹਲੇ ਨਹੀਂ ਹੋਵਾਂਗਾ। ਹੁਣ ਸੰਗਤਾਂ ਸਲਾਹ ਕਰਦੀਆਂ ਨੇ, ਫਿਰ ਸੰਗਤਾਂ ਬਾਬਾ ਬੁੱਢਾ ਸਾਹਿਬ ਨੂੰ ਬੇਨਤੀ ਕਰਦੇ ਨੇ, ਬਾਬਾ ਬੁੱਢਾ ਸਾਹਿਬ ਜੀ, ਗੁਰੂ ਅੰਗਦ ਦੇ ਪਿਤਾ ਜੀ ਦਾ ਪਤਾ ਨਹੀਂ ਚੱਲਦਾ ਪਿਆ, ਕਿਰਪਾ ਕਰੋ। ਤੁਹਾਨੂੰ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਸੀ, ਬੁੱਢਾ ਸਾਹਿਬ ਜੀ ਤੇਥੋਂ ਕਦੇ ਓਹਲੇ ਨਾ ਹੋਸਾਂ, ਤੁਹਾਥੋਂ ਕੁਝ ਛਿਪਿਆ ਨਹੀਂ, ਕਿਰਪਾ ਕਰੋ ਸਾਨੂੰ ਗੁਰੂ ਅੰਗਦ ਦੇਵ ਜੀ ਦੇ ਦਰਸ਼ਨ ਕਰਾਓ। ਸਤਸੰਗੀਓ, ਫਿਰ ਬਾਬਾ ਬੁੱਢਾ ਸਾਹਿਬ ਜੀ ਅੱਗੇ ਅੱਗੇ ਪਿੱਛੇ ਪਿੱਛੇ ਸੰਗਤਾਂ ਨੇ ਮਾਤਾ ਭਰਾਈ ਜੀ ਦੇ ਘਰ ਪਹੁੰਚੇ, ਆਖਿਆ ਮਾਤਾ ਜੀ ਸਤਿਗੁਰੂ ਜੀ ਕਿੱਥੇ ਨੇ? ਇਧਰੋਂ ਗੁਰੂ ਅੰਗਦ ਦੇ ਪਿਤਾ ਜੀ ਨੇ ਮਾਤਾ ਭਰਾਈ ਨੂੰ ਮਨਾ ਕੀਤਾ ਹੋਇਆ, ਦੱਸਿਓ ਨਾ। ਮਾਤਾ ਭਰਾਈ ਜੀ ਆਖਣ ਲੱਗੇ ਵੀ ਬਾਬਾ ਬੁੱਢਾ ਸਾਹਿਬ ਜੀ ਤੁਹਾਨੂੰ ਕਿਹਨੇ ਆਖਿਆ ਸਤਿਗੁਰੂ ਮੇਰੇ ਘਰ ਨੇ? ਤੇ ਉਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਆਖਣ ਲੱਗੇ, ਮਾਤਾ ਜੀ ਤੁਹਾਡੇ ਮੱਥੇ ਦੀ ਚਮਕ ਦੱਸਦੀ ਪਈ ਹੈ ਕਿ ਸਤਿਗੁਰੂ ਦੀ ਜੋਤ ਤੁਹਾਡੇ ਵਿਹੜੇ ਵਿੱਚ ਹੈ। ਉਸ ਵੇਲੇ ਫਿਰ ਬਾਬਾ ਬੁੱਢਾ ਸਾਹਿਬ ਜੀ ਆਖਣਗੇ, ਗੁਰੂ ਨਾਨਕ ਪਾਤਸ਼ਾਹ ਜੀ ਕੀਰਤਨ ਦੇ ਆਸ਼ਿਕ ਸਨ, ਬੁਲਾਓ ਰਬਾਬੀਆਂ ਨੂੰ। ਮਾਤਾ ਭਰਾਈ ਦੇ ਘਰ ਵਿਹੜੇ ਦੇ ਵਿੱਚ ਹੀ ਤੇ ਬਾਬੀ ਬੁਲਾਏ ਤੇ ਕੀਰਤਨ ਸ਼ੁਰੂ ਹੋ ਗਿਆ ਜੀ, ਬੇਨਤੀਆਂ ਸ਼ੁਰੂ ਹੋ ਗਈਆਂ। ਜਦੋਂ ਕੀਰਤਨ ਸ਼ੁਰੂ ਹੋਇਆ ਤੇ ਗੁਰੂ ਅੰਗਦ ਦੇ ਪਿਤਾ ਨੇ ਦਰਵਾਜ਼ਾ ਖੋਲ੍ਹਿਆ ਤੇ ਬਾਹਰ ਆ ਕੇ ਸੰਗਤਾਂ ਨੂੰ ਦਰਸ਼ਨ ਦਿੱਤੇ।
ਸਤਸੰਗੀਓ, ਗੁਰੂ ਅੰਗਦ ਦੇਵ ਪਿਤਾ ਜੀ ਆਖਣ ਲੱਗੇ, ਬਾਬਾ ਬੁੱਢਾ ਸਾਹਿਬ ਜੀ ਤੁਸੀਂ ਇੱਥੇ, ਅਸੀਂ ਤਾਂ ਅੰਦਰ ਸਾਂ, ਤੁਸੀਂ ਕੀਰਤਨ ਸ਼ੁਰੂ ਕਰਾ ਦਿੱਤਾ। ਸਤਿਗੁਰੂ ਤੁਹਾਡੀ ਕਿਰਪਾ ਨਾਲ ਇੰਨਾ ਕੁ ਪਤਾ ਹੈ ਗੁਰੂ ਨਾਨਕ ਪਾਤਸ਼ਾਹ ਕੀਰਤਨ ਦੇ ਆਸ਼ਿਕ ਸਨ। ਸਤਿਗੁਰੂ ਤੁਸੀਂ ਅੰਦਰ ਕਿਉਂ ਵੜ ਕੇ ਬੈਠੇ ਹੋਏ ਹੋ? ਬਾਹਰ ਸੰਗਤਾਂ ਵਿਆਕੁਲ ਹੋ ਰਹੀਆਂ ਨੇ, ਸੰਸਾਰ ਦਾ ਭਲਾ ਕਰੋ, ਸੰਗਤਾਂ ਨੂੰ ਦਰਸ਼ਨ ਦਿਦਾਰੇ ਬਖਸ਼ੋ। ਤੇ ਉਸ ਵੇਲੇ ਗੁਰੂ ਅੰਗਦ ਦੇਵ ਪਿਤਾ ਜੀ ਪਤਾ ਕੀ ਕਹਿੰਦੇ? ਕਹਿੰਦੇ ਜਿਸ ਪਿਆਰੇ ਸਿਉ ਨੇਹੁ ਤਿਸ ਆਗੇ ਮਰ ਚੱਲੀਏ, ਤ੍ਰਿਗ ਜੀਵਨ ਸੰਸਾਰ ਤਾਂ ਕੇ ਪਾਛੇ
ਜੀਵਨਾ।
ਗੁਰੂ ਨਾਨਕ ਪਾਤਸ਼ਾਹ ਦੇ ਪਿਆਰ ਦੇ ਵਿੱਚ ਐਡਾ ਵਿਰਾਗ ਗੁਰਮੁਖੋ ਗੁਰੂ ਅੰਗਦ ਦੇਵ ਪਿਤਾ ਜੀ ਫਿਰ ਬਾਹਰ ਆਏ। ਬਾਬਾ ਬੁੱਢਾ ਸਾਹਿਬ ਜਦੋਂ ਕੀਰਤਨ ਦੀ ਆਰੰਭਤਾ ਕਰਾਈ, ਫਿਰ ਸੰਸਾਰ ਦਾ ਭਲਾ ਕੀਤਾ। ਇਧਰੋਂ ਸਮਾਂ ਆ ਗਿਆ, ਗੁਰੂ ਅਮਰਦਾਸ ਪਿਤਾ ਜੀ ਉਸੇ ਤਰ੍ਹਾਂ ਫਿਰ ਬਾਬਾ ਬੁੱਢਾ ਸਾਹਿਬ ਨੂੰ ਬੁਲਾਇਆ। ਗੁਰੂ ਅੰਗਦ ਦੇਵ ਪਿਤਾ ਨੇ ਪਹਿਲਾਂ ਆਪ ਨਮਸਕਾਰ ਕੀਤੀ, ਫਿਰ ਸਾਰੀ ਗੁਰਗੱਦੀ ਦੀ ਮਰਿਆਦਾ ਬਾਬਾ ਬੁੱਢਾ ਸਾਹਿਬ ਨੇ ਨਿਭਾਈ। ਤੇ ਬਾਬਾ ਬੁੱਢਾ ਸਾਹਿਬ ਨੇ ਗੁਰੂ ਅਮਰਦਾਸ ਜੀ ਨੂੰ ਮੱਥਾ ਟੇਕਿਆ। ਫਿਰ ਹੁਣ ਗੁਰੂ ਅਮਰਦਾਸ ਜੀ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣ ਗਏ ਨੇ। ਧੰਨ ਬਾਬਾ ਬੁੱਢਾ ਸਾਹਿਬ ਜੀ ਆਪਣੇ ਨਗਰ ਗਏ, ਉਧਰੋਂ ਸੁਨੇਹਾ ਆਇਆ। ਇਧਰੋਂ ਬਾਬਾ ਦਾਤੂ ਜੀ ਨੇ ਜਦੋਂ ਇੱਕ ਦਿਨ ਭਰੀ ਸੰਗਤ ਦੇ ਵਿੱਚ ਗੁਰੂ ਅਮਰਦਾਸ ਜੀ ਨੂੰ ਲੱਤ ਮਾਰੀ ਨਾ, ਆਖਿਆ ਗੋਇੰਦਵਾਲ ਸਾਹਿਬ ਛੱਡ ਕੇ ਚਲੇ ਜਾਓ। ਤੇ ਗੁਰੂ ਅਮਰਦਾਸ ਜੀ ਫਿਰ ਰਾਤੋਂ ਰਾਤ ਆਪਣੇ ਨਗਰ ਬਾਸਰ ਕੇ ਚਲੇ ਗਏ। ਉੱਥੇ ਕਮਰੇ ਦੇ ਅੰਦਰ ਬੈਠ ਕੇ ਬਾਹਰ ਫੱਟੀ ਲਾਤੀ, ਜਿਹੜਾ ਇਹ ਦਰਵਾਜ਼ਾ ਖੋਲੇਗਾ ਨਾ ਉਹ ਸਾਡਾ ਸਿੱਖ ਨਹੀਂ। ਹੁਣ ਸੰਗਤਾਂ ਫਿਰ ਵਿਆਕੁਲ ਹੋ ਗਈਆਂ, ਗੁਰੂ ਅਮਰਦਾਸ ਨੂੰ ਲੱਭਦੀਆਂ ਪਈਆਂ ਨੇ। ਫਿਰ ਸੰਗਤਾਂ ਦੇ ਵਿੱਚੋਂ ਆਖਿਆ ਵੀ ਬਾਬਾ ਬੁੱਢਾ ਸਾਹਿਬ ਨੂੰ ਬੇਨਤੀ ਕਰੋ। ਉਹਨਾਂ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਸੀ, ਬੁੱਢਾ ਸਾਹਿਬ ਜੀ ਤੇਥੋਂ ਕਦੇ ਓਹਲੇ ਨਾ ਹੋਸਾਂ। ਹੁਣ ਸੰਗਤਾਂ ਨੇ ਫਿਰ ਬਾਬਾ ਬੁੱਢਾ ਸਾਹਿਬ ਨੂੰ ਬੇਨਤੀ ਕੀਤੀ। ਬਾਬਾ ਬੁੱਢਾ ਸਾਹਿਬ ਜੀ ਆਏ। ਵੇਖੋ ਬਾਬਾ ਬੁੱਢਾ ਸਾਹਿਬ ਨੇ ਆਪ ਵਡਿਆਈ ਨਹੀਂ ਲਈ, ਕਹਿੰਦੇ ਸਤਿਗੁਰ ਦੀ ਘੋੜੀ ਨੂੰ ਖੋਲ ਦਿਓ, ਜਿੱਧਰ ਜਿੱਧਰ ਘੋੜੀ ਸਤਿਗੁਰ ਦੀ ਜਾਏਗੀ ਪਿੱਛੇ ਪਿੱਛੇ ਜਾਵਾਂਗੇ। ਹੁਣ ਸਤਿਗੁਰ ਦੀ ਘੋੜੀ ਨੂੰ ਖੋਲ੍ਹਿਆ ਗਿਆ, ਘੋੜੀ ਗਈ ਬਾਸਰ ਕੇ ਸੰਗਤਾਂ ਪਿੱਛੇ। ਹੁਣ ਜਦੋਂ ਉੱਥੋਂ ਪਹੁੰਚੇ, ਇੱਥੇ ਘੋੜੀ ਖਲੋਤੀ ਹੈ, ਕੀ ਵੇਖਿਆ ਬਾਹਰ ਇੱਕ ਫੱਟੀ ਲੱਗੀ ਹੋਈ ਹੈ। ਵੇਖਿਆ ਜਿਹੜਾ ਇਸ ਦਰਵਾਜ਼ੇ ਨੂੰ ਖੋਲ੍ਹੇਗਾ ਨਾ ਉਹ ਸਾਡਾ ਸਿੱਖ ਨਹੀਂ ਤੇ ਅਸੀਂ ਉਹਦੇ ਗੁਰੂ ਨਹੀਂ। ਹੁਣ ਬਾਬਾ ਬੁੱਢਾ ਸਾਹਿਬ ਜੀ ਨੇ ਕੀ ਕੀਤਾ? ਆਖਿਆ ਸਤਿਗੁਰ ਦਾ ਹੁਕਮ ਵੀ ਮੰਨਣਾ ਹੈ। ਉਸ ਮਕਾਨ ਦੇ ਪਿਛਲੇ ਪਾਸੇ ਉਹ ਸੰਨ ਲਾ ਦਿੱਤੀ, ਸੰਨ ਤੇ ਸੰਨ ਲਾ ਕੇ ਨਾ ਅੰਦਰ ਗਏ ਤੇ ਜਾ ਕੇ ਗੁਰੂ ਅਮਰਦਾਸ ਪਿਤਾ ਦੇ ਚਰਨਾਂ ਤੇ ਜਾ ਕੇ ਨਮਸਕਾਰ ਕੀਤੀ।
ਜਦੋਂ ਗੁਰੂ ਅਮਰਦਾਸ ਜੀ ਨੇਤਰ ਖੋਲੇ, ਆਖਿਆ ਬਾਬਾ ਬੁੱਢਾ ਸਾਹਿਬ ਤੁਸੀਂ ਬਾਹਰ ਫੱਟੀ ਲੱਗੀ ਸੀ, ਪੜੀ ਨਹੀਂ। ਸਤਿਗੁਰੂ ਮੈਂ ਤੁਹਾਡਾ ਹੁਕਮ ਹੀ ਮੰਨਿਆ ਹੈ, ਪਰ ਸੰਗਤਾਂ ਵੀ ਵਿਆਕੁਲ ਹੋ ਰਹੀਆਂ ਨੇ। ਸਤਿਗੁਰੂ ਪਿੱਛੋਂ ਦੀ ਸੰਨ ਲਾ ਕੇ ਮੈਂ ਤੁਹਾਡੇ ਦਰਸ਼ਨਾਂ ਵਾਸਤੇ ਆਇਆ, ਕਿਰਪਾ ਕਰੋ ਬਾਹਰ ਆ ਕੇ ਸੰਗਤਾਂ ਨੂੰ ਦਰਸ਼ਨ ਦਿਦਾਰੇ ਬਖਸ਼ੋ। ਫਿਰ ਗੁਰੂ ਅਮਰਦਾਸ ਜੀ ਨੇ ਵੀ ਬਾਬਾ ਬੁੱਢਾ ਸਾਹਿਬ ਨੂੰ ਬੜੀਆਂ ਖੁਸ਼ੀਆਂ ਬਖਸ਼ੀਆਂ। ਸਤਸੰਗੀਓ, ਬਾਹਰ ਆ ਕੇ ਸੰਗਤਾਂ ਨੂੰ ਦਰਸ਼ਨ ਦਿੱਤੇ ਤੇ ਗੁਰੂ ਅਮਰਦਾਸ ਜੀ ਆਖਣ ਲੱਗੇ, ਬਾਬਾ ਬੁੱਢਾ ਸਾਹਿਬ ਜੀ ਤੁਹਾਡਾ ਸੰਗਤਾਂ ਪ੍ਰਤੀ ਪਿਆਰ ਵੇਖ ਕੇ ਨਾ ਇਸ ਸਥਾਨ ਨੂੰ ਇਹ ਵਰ ਦਿੰਦੇ ਆ, ਜਿਹੜਾ ਸ਼ਰਧਾ ਭਾਵਨਾ ਦੇ ਨਾਲ ਇਹ ਸੰਨ ਵਿੱਚੋਂ ਲੰਘੇਗਾ ਨਾ, ਉਹਦੀ ਚੁਰਾਸੀ ਕੱਟੀ ਜਾਏਗੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜਿਹੜਾ ਸ਼ਰਧਾ ਭਾਵਨਾ ਦੇ ਨਾਲ ਇਹ ਸੰਨ ਵਿੱਚੋਂ ਲੰਘੇਗਾ, ਵੇਖੋ ਸ਼ਰਧਾ ਭਾਵਨਾ, ਇਹ ਗੱਲ ਯਾਦ ਰੱਖਿਓ, ਸ਼ਰਧਾ ਭਾਵਨਾ ਦੇ ਨਾਲ ਇਹ ਸੰਨ ਦੇ ਵਿੱਚੋਂ ਲੰਘੇਗਾ, ਉਹਦੀ ਚੁਰਾਸੀ ਕੱਟੀ ਜਾਏਗੀ। ਸਤਸੰਗੀਓ, ਫਿਰ ਗੁਰੂ ਅਮਰਦਾਸ ਜੀ ਗੋਇੰਦਵਾਲ ਸਾਹਿਬ ਗਏ। ਜਦੋਂ ਬੌਲੀ ਦੇ ਫਿਰ ਟੱਪ ਲਗਵਾਇਆ ਨਾ, ਪਹਿਲਾਂ ਬਾਬਾ ਬੁੱਢਾ ਸਾਹਿਬ ਨੂੰ ਬੁਲਾਇਆ ਤਾਂ ਆਪ ਗੁਰੂ ਅਮਰਦਾਸ ਜੀ ਨੇ ਫਿਰ ਕਹੀ ਫੜੀ ਆਖਿਆ, ਬਾਬਾ ਬੁੱਢਾ ਸਾਹਿਬ ਤੁਸੀਂ ਟੱਪ ਲਾਓ। ਵੇਖੋ ਗੋਇੰਦਵਾਲ ਸਾਹਿਬ ਵਿਖੇ ਕਿੰਨਾ ਮਾਣ ਦਿੱਤਾ ਸਤਿਗੁਰੂ ਜੀ ਨੇ। ਉਹ ਬੌਲੀ ਦਾ ਪਹਿਲਾ ਟੱਪ ਬਾਬਾ ਬੁੱਢਾ ਸਾਹਿਬ ਨੇ ਲਗਾਇਆ। ਤੇ ਸਿੱਖੀ ਦੇ ਪ੍ਰਚਾਰ ਵਾਸਤੇ ਜਿਹੜੇ ਬਾਈ ਮੰਜੀਆਂ ਥਾਪੀਆਂ ਨਾ ਗੁਰੂ ਅਮਰਦਾਸ ਜੀ ਨੇ, ਉਹ ਮੰਜੀਆਂ ਦੇ ਆਗੂ ਕਿਹਨੂੰ ਬਣਾਇਆ? ਆਖੋ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਉਹ ਬਾਈ ਪ੍ਰਚਾਰਕ, ਉਹ ਬਾਈ ਮੰਜੂਆਂ ਮੰਜੀਆਂ ਦੇ ਆਗੂ ਸਨ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਉਹ ਸਾਰੇ ਪ੍ਰਚਾਰਕ ਆ ਕੇ ਬਾਬਾ ਬੁੱਢਾ ਸਾਹਿਬ ਨੂੰ ਦੱਸਦੇ ਸਨ, ਸਾਰੀ ਰਿਪੋਰਟ ਦਿੰਦੇ ਸਨ। ਫਿਰ ਬਾਬਾ ਬੁੱਢਾ ਸਾਹਿਬ ਜੀ ਦੱਸਦੇ ਸਮਝਾਉਂਦੇ ਸਨ, ਇੱਦਾਂ ਸਿੱਖੀ ਦਾ ਪ੍ਰਚਾਰ ਕਰਨਾ ਹੈ, ਇੱਥੇ ਇੱਦਾਂ ਕਰਨਾ ਹੈ, ਫਲਾਣੇ ਦਿਨ ਇਹ ਇਲਾਕੇ 'ਚ ਜਾਣਾ ਹੈ। ਸਤਸੰਗੀਓ, ਇੱਦਾਂ ਸਮਾਂ ਬੀਤਦਾ ਗਿਆ। ਫਿਰ ਗੁਰੂ ਅਮਰਦਾਸ ਜੀ ਨੇ ਗੁਰੂ ਰਾਮਦਾਸ ਜੀ ਨੇ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣਾਇਆ। ਇੱਧਰੋਂ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਗੁਰੂ ਅਰਜਨ ਦੇਵ ਜੀ ਬਣ ਗਏ। ਤੇ ਜਿਸ ਵੇਲੇ ਪ੍ਰਿਥੀ ਚੰਦ ਦੀ ਘਰ ਦੀ ਬੀਬੀ ਕਰਮੋ ਨੇ ਇੱਕ ਮਿਹਣਾ ਮਾਰਿਆ ਨਾ, ਤੇ ਉਸ ਵੇਲੇ ਜਦੋਂ ਮਾਤਾ ਗੰਗਾ ਜੀ ਨੇ ਫਿਰ ਬੇਨਤੀ ਕੀਤੀ, ਸਤਿਗੁਰੂ ਕਿਰਪਾ ਕਰੋ, ਸੰਸਾਰ ਨੂੰ ਦਾਤਾਂ ਦਿੰਦੇ ਹੋ, ਸਾਡੇ ਘਰ ਵੀ ਬੂਟਾ ਲੱਗ ਜਾਵੇ। ਤੇ ਫਿਰ ਗੁਰੂ ਅਰਜਨ ਦੇਵ ਪਿਤਾ ਜੀ ਨੇ ਆਖਿਆ, ਝਬਾਲ ਚਲੇ ਜਾਓ ਬਾਬਾ ਬੁੱਢਾ ਸਾਹਿਬ ਦੇ ਕੋਲ, ਉਹ ਇੰਦਰੀ ਜਿੱਤ ਸਿੱਖ ਹੈ, ਉਹਦੇ ਕੋਲ ਅਰਦਾਸ ਕਰਾਓ। ਫਿਰ ਮਾਤਾ ਗੰਗਾ ਜੀ ਬੜੀ ਸ਼ਰਧਾ ਭਾਵਨਾ ਦੇ ਨਾਲ ਮਿੱਸੇ ਪ੍ਰਸ਼ਾਦੇ ਪਕਾ ਕੇ ਫਿਰ ਜਦੋਂ ਝਬਾਲ ਗਏ, ਉੱਥੇ ਜਦੋਂ ਬਾਬਾ ਬੁੱਢਾ ਸਾਹਿਬ ਨੂੰ ਪ੍ਰਸ਼ਾਦਾ ਛਕਾਇਆ, ਨਾਲ ਬੇਨਤੀ ਕੀਤੀ, ਬਾਬਾ ਜੀ ਹੁਣ ਤਾਂ ਸਰੀਕੇ ਵਾਲੇ ਮਿਹਣੇ ਮਾਰਦੇ ਪਏ ਨੇ। ਤੇ ਬਾਬਾ ਬੁੱਢਾ ਸਾਹਿਬ ਜੱਟ ਸਨ, ਤੁਹਾਨੂੰ ਪਤਾ, ਹੱਥ ਦੇ ਉੱਪਰ ਗੰਢਾ ਰੱਖਿਆ, ਗੰਢਾ ਮੁੱਕੀ ਮਾਰ ਕੇ ਭੰਨ ਦਿੱਤਾ। ਆਖਿਆ ਤੁਹਾਡੇ ਘਰ ਇਹੋ ਜਿਹਾ ਮਹਾਬਲੀ ਪੈਦਾ ਹੋਵੇਗਾ ਜਿਹੜਾ ਜ਼ਾਲਮਾਂ ਦੇ ਸਿਰ ਭੰਨੇਗਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇੱਧਰੋਂ ਫਿਰ ਸਤਿਗੁਰੂ ਜੀ ਦਾ ਪਰਿਵਾਰ ਜਦੋਂ ਸਤਿਗੁਰੂ ਕੀ ਵਡਾਲੀ ਚਲੇ ਗਏ, ਇੱਥੇ ਛੇਵੇਂ ਪਾਤਸ਼ਾਹ ਦਾ ਆਗਮਨ ਹੋਇਆ। ਗੁਰੂ ਅਰਜਨ ਦੇਵ ਪਿਤਾ ਨੇ ਫਿਰ ਸਿੱਖਾਂ ਨੂੰ ਭੇਜਿਆ ਵੀ ਜਾਓ ਜਾ ਕੇ ਬਾਬਾ ਬੁੱਢਾ ਸਾਹਿਬ ਨੂੰ ਬੁਲਾ ਕੇ ਲਿਆਓ। ਬਾਬਾ ਬੁੱਢਾ ਸਾਹਿਬ ਝਬਾਲ ਤੋਂ ਆਉਂਦੇ ਨੇ ਤੇ ਗੁਰੂ ਅਰਜਨ ਦੇਵ ਤੇ ਆਪਣੇ ਹੱਥਾਂ ਦੇ ਨਾਲ ਨਵ ਜੰਮੇ ਬਾਲਕ ਨੂੰ ਬਾਬਾ ਬੁੱਢਾ ਸਾਹਿਬ ਦੀ ਗੋਦ ਵਿੱਚ ਰੱਖ ਦਿੰਦੇ ਨੇ। ਆਖਿਆ ਬਾਬਾ ਜੀ ਅਰਦਾਸ ਵੀ ਤੁਸੀਂ ਕੀਤੀ ਸੀ, ਇਹ ਬੱਚੇ ਦਾ ਆਗਮਨ ਹੋਇਆ ਹੈ, ਜਨਮ ਹੋਇਆ ਹੈ, ਨਾਮ ਵੀ ਤੁਸੀਂ ਰੱਖੋ। ਉਸ ਵੇਲੇ ਬਾਬਾ ਬੁੱਢਾ ਸਾਹਿਬ ਪਤਾ ਕੀ ਕਹਿੰਦੇ? ਕਹਿੰਦੇ ਇਹ ਤਾਂ ਮੇਰਾ ਹਰ ਗੋਬਿੰਦ ਹੈ। ਵੇਖੋ ਨਾਮ ਵੀ ਬਾਬਾ ਬੁੱਢਾ ਸਾਹਿਬ ਨੇ ਰੱਖਿਆ। ਜੇ ਮੀਰੀ ਤੇ ਪੀਰੀ ਦੇ ਦੋ ਤਲਵਾਰਾਂ ਪਵਾਈਆਂ, ਉਹ ਵੀ ਬਾਬਾ ਬੁੱਢਾ ਸਾਹਿਬ ਜੀ ਨੇ। ਜੇ ਗੁਰਮਤਿ ਦੀ ਵਿੱਦਿਆ, ਸ਼ਸਤਰ ਵਿੱਦਿਆ ਦਿੱਤੀ, ਉਹ ਵੀ ਬਾਬਾ ਬੁੱਢਾ ਸਾਹਿਬ ਨੇ, ਛੇਵੇਂ ਪਾਤਸ਼ਾਹ ਜੀ ਨੇ। ਵੇਖੋ ਨਿਮਰਤਾ, ਅੱਤ ਦੀ ਨਿਮਰਤਾ ਹੈ। ਸਤਸੰਗੀਓ, ਜੇ ਅਕਾਲ ਤਖਤ ਸਾਹਿਬ ਜੀ ਦੀ ਨੀਂਹ ਰੱਖੀ ਜਦੋਂ ਉਸਾਰੀ ਹੋਈ, ਉਦੋਂ ਛੇਵੇਂ ਪਾਤਸ਼ਾਹ ਨੇ ਦੋ ਸਿੱਖਾਂ ਨੂੰ ਨਾਲ ਲਿਆ। ਸ਼ਾਇਦ ਕਈਆਂ ਨੂੰ ਪਤਾ ਹੋਵੇ, ਕਈਆਂ ਨੂੰ ਨਾ ਪਤਾ ਹੋਵੇ। ਇੱਕ ਬਾਬਾ ਬੁੱਢਾ ਸਾਹਿਬ ਨੂੰ, ਇੱਕ ਭਾਈ ਗੁਰਦਾਸ ਜੀ ਨੂੰ। ਸਤਸੰਗੀਓ, ਕਿਸੀ ਰਾਜ ਨਾ ਹੱਥ ਲਗਾਇਓ, ਬੁੱਢਾ ਔਰ ਗੁਰਦਾਸ ਬਣਾਇਓ। ਜਿਹੜੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਹੈ, ਇਹ ਬਾਬਾ ਬੁੱਢਾ ਸਾਹਿਬ ਜੀ ਨੇ, ਛੇਵੇਂ ਪਾਤਸ਼ਾਹ ਜੀ ਦੇ ਭਾਈ ਗੁਰਦਾਸ ਜੀ ਨੇ ਇਹ ਉਸਾਰੀ ਸਾਰੀ ਕੀਤੀ ਗੁਰਮੁਖੋ। ਸਤਸੰਗੀਓ, ਇੱਧਰੋਂ ਜਦੋਂ ਫਿਰ ਬਾਬਾ ਬੁੱਢਾ ਸਾਹਿਬ ਦੀ ਉਮਰ ਵਡੇਰੀ ਹੁੰਦੀ ਪਈ ਹੈ, ਝਬਾਲ ਤੋਂ ਜਦੋਂ ਛੇਵੇਂ ਪਾਤਸ਼ਾਹ ਦੇ ਦਰਸ਼ਨ ਕਰਨ ਆਉਂਦੇ ਨੇ, ਇੱਕ ਦਿਨ ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ ਸੌ ਸਾਲ ਦੇ ਉੱਤੇ ਉਮਰ ਹੋ ਚੁੱਕੀ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ ਬਾਬਾ ਬੁੱਢਾ ਸਾਹਿਬ ਇੱਕ ਤੁਹਾਨੂੰ ਬੇਨਤੀ ਕਰਨੀ ਹੈ, ਸਤਿਗੁਰੂ ਤੁਸੀਂ ਹੁਕਮ ਕਰੋ। ਦੇਖੋ ਨਿਮਰਤਾ ਬਾਬਾ ਬੁੱਢਾ ਸਾਹਿਬ ਦੀ। ਬਾਬਾ ਜੀ ਉਮਰ ਤੁਹਾਡੀ ਹੁਣ ਵਡੇਰੀ ਹੋ ਗਈ ਹੈ, ਸਾਡਾ ਦਿਲ ਹੈ ਤੁਸੀਂ ਸਾਡੀ ਪਾਲਕੀ ਲੈ ਜਾਓ, ਸਾਡੀ ਪਾਲਕੀ ਪਾਲਕੀ ਵਿੱਚ ਇੱਥੇ ਆਇਆ ਕਰੋ, ਪੈਦਲ ਨਾ ਆਇਆ ਕਰੋ। ਨਹੀਂ ਸਤਿਗੁਰੂ ਜੀ, ਸਿੱਖ ਪੈਦਲ ਸੋਹਣਾ ਲੱਗਦਾ ਹੈ, ਪਾਲਕੀ ਵਿੱਚ ਸਤਿਗੁਰੂ ਹੀ ਸੁਭਾਏਮਾਨ ਹੋਣ ਤੇ ਸੋਹਣੇ ਲੱਗਦੇ ਨੇ। ਫਿਰ ਬਾਬਾ ਬੁੱਢਾ ਸਾਹਿਬ ਸਾਡੀ ਬੇਨਤੀ ਨਹੀਂ ਮੰਨੋਗੇ ਤੁਸੀਂ? ਸਤਿਗੁਰੂ ਤੁਹਾਡਾ ਹੁਕਮ ਸਿਰ ਮੱਥਕ ਤੇ।
ਸਤਸੰਗੀਓ, ਫਿਰ ਕੁਝ ਦਿਨਾਂ ਬਾਅਦ ਜਦੋਂ ਫਿਰ ਬਾਬਾ ਬੁੱਢਾ ਸਿੰਘ ਪਾਲਕੀ ਦੇ ਵਿੱਚ ਆ ਰਹੇ ਨੇ, ਇੱਧਰ ਰਾਮਸਰ ਦੇ ਕੋਲ ਪਾਲਕੀ ਪਹੁੰਚਦੀ ਹੈ। ਛੇਵੇਂ ਪਾਤਸ਼ਾਹ ਜੀ ਪਹੁੰਚਦੇ ਰਾਮਸਰ, ਤੇ ਇੱਕਦਮ ਮੋਢਾ ਜਦੋਂ ਛੇਵੇਂ ਪਾਤਸ਼ਾਹ ਪਾਲਕੀ ਨੂੰ ਦਿੰਦੇ ਨੇ, ਵੇਖੋ ਬਾਬਾ ਬੁੱਢਾ ਸਾਹਿਬ ਪਾਲਕੀ ਦੇ ਵਿੱਚ ਨੇ, ਛੇਵੇਂ ਪਾਤਸ਼ਾਹ ਮੋਢਾ ਦਿੰਦੇ ਨੇ ਤੇ ਬਾਬਾ ਬੁੱਢਾ ਸਾਹਿਬ ਅੰਦਰੋਂ ਆਵਾਜ਼ ਦਿੰਦੇ, ਕਹਿੰਦੇ ਪਾਲਕੀ ਥੱਲੇ ਰੱਖੋ ਤੇ ਮੈਂ ਛਾਲ ਮਾਰ ਦੇਵਾਂਗਾ। ਇੱਕਦਮ ਪਾਲਕੀ ਥੱਲੇ ਰੱਖੀ, ਬਾਬਾ ਬੁੱਢਾ ਸਾਹਿਬ ਪਾਲਕੀ ਚੋਂ ਬਾਹਰ ਨਿਕਲੇ, ਛੇਵੇਂ ਪਾਤਸ਼ਾਹ ਦੇ ਚਰਨਾਂ ਤੇ ਮਸਤਕ ਰੱਖਤਾ। ਸਤਿਗੁਰੂ ਸਿੱਖ ਸਤਿਗੁਰ ਦੀ ਪਾਲਕੀ ਨੂੰ ਮੋਢਾ ਦੇਵੇ ਸੋਹਣਾ ਲੱਗਦਾ ਹੈ, ਚੰਗਾ ਲੱਗਦਾ ਹੈ, ਪਰ ਗੁਰੂ ਸਿੱਖ ਦੀ ਪਾਲਕੀ ਨੂੰ ਮੋਢਾ ਦੇਵੇ ਇਹ ਨਹੀਂ ਹੋ ਸਕਦਾ। ਬਾਬਾ ਜੀ ਤੁਹਾਨੂੰ ਕਿਵੇਂ ਪਤਾ ਲੱਗਾ? ਸਤਿਗੁਰੂ ਜਦੋਂ ਤੁਸੀਂ ਪਾਲਕੀ ਨੂੰ ਮੋਢਾ ਦੇਣ ਲੱਗੇ ਮੈਨੂੰ ਤਾਂ ਉਸੇ ਵੇਲੇ ਪਤਾ ਲੱਗ ਗਿਆ ਸੀ। ਕਿਉਂ? ਵੱਡੇ ਸਤਿਗੁਰ ਨੇ ਇਹ ਆਖਿਆ ਸੀ, ਉਹ ਬੁੱਢਿਆ ਤੇਥੋਂ ਕਦੇ ਓਹਲੇ ਨਾ ਹੋਸਾਂ। ਬਾਬਾ ਜੀ ਕੁਝ ਮੰਗੋ, ਕੁਝ ਮੰਗ ਲਓ ਕੁਝ। ਸਤਿਗੁਰੂ ਉੱਠੇ ਹੋ ਫਿਰ ਕਿਰਪਾ ਕਰੋ, ਜਦੋਂ ਮੇਰੇ ਗਰੀਬ ਦਾ ਅਖੀਰਲਾ ਸਮਾਂ ਹੋਵੇ ਨਾ, ਤੁਸੀਂ ਆਪ ਸੰਭਾਲਿਓ। ਇਧਰੋਂ ਬਾਬਾ ਬੁੱਢਾ ਸਾਹਿਬ ਰਮਦਾਸ ਦੀ ਧਰਤੀ ਤੇ ਪਹੁੰਚਦੇ ਨੇ ਗੁਰਮੁਖੋ। ਲਗਭਗ ਅੱਜ ਉਮਰ ਇੱਕ ਸੌ ਪੱਚੀ ਸਾਲ ਹੋ ਗਈ ਹੈ, ਇੱਕ ਸੌ ਪੱਚੀ ਸਾਲ ਉਮਰ ਹੈ ਬਾਬਾ ਬੁੱਢਾ ਸਾਹਿਬ ਜੀ। ਬਾਰਾਂ ਸਾਲ ਦੀ ਉਮਰ ਦੇ ਵਿੱਚ ਗੁਰੂ ਨਾਨਕ ਦੀ ਸ਼ਰਨ ਵਿੱਚ ਆਏ ਸਨ। ਬਾਰਾਂ ਸਾਲ ਦੀ ਉਮਰ ਦੇ ਵਿੱਚ ਗੁਰੂ ਨਾਨਕ ਜੀ ਦੀ ਸ਼ਰਨ ਵਿੱਚ ਆਏ ਸਨ ਬਾਬਾ ਬੁੱਢਾ ਸਾਹਿਬ ਜੀ। ਅੱਜ ਇੱਕ ਸੌ ਪੱਚੀ ਸਾਲ ਦੁਨਿਆਵੀ ਉਮਰ ਹੈ। ਇਧਰੋਂ ਸੁਨੇਹਾ ਭੇਜਦੇ ਨੇ ਛੇਵੇਂ ਪਾਤਸ਼ਾਹ ਜੀ ਨੂੰ, ਆ ਕੇ ਦਰਸ਼ਨ ਦਿਓ। ਫਿਰ ਛੇਵੇਂ ਪਾਤਸ਼ਾਹ ਬਾਬਾ ਬਿਧੀ ਚੰਦ ਨਾਲ ਲੈ ਕੇ, ਹੋਰ ਸਿੱਖਾਂ ਨਾਲ ਲੈ ਕੇ ਰਮਦਾਸ ਦੀ ਧਰਤੀ ਤੇ ਪਹੁੰਚਦੇ ਨੇ। ਬਾਬਾ ਬੁੱਢਾ ਸਾਹਿਬ ਲੰਮੇ ਪਏ ਨੇ, ਬਿਰਧ ਅਵਸਥਾ ਹੈ। ਜਦੋਂ ਪਤਾ ਲੱਗਾ ਛੇਵੇਂ ਪਾਤਸ਼ਾਹ ਇੱਕਦਮ ਉੱਠਦੇ ਨੇ, ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕਰਦੇ ਨੇ। ਉਸੇ ਮੰਜੇ ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਬੈਠ ਜਾਂਦੇ, ਇੱਥੇ ਬਾਬਾ ਬੁੱਢਾ ਸਾਹਿਬ ਲੰਮੇ ਪਏ ਸਨ। ਹੁਣ ਬਾਬਾ ਬੁੱਢਾ ਸਾਹਿਬ ਦਰਸ਼ਨ ਕਰੀ ਜਾ ਰਹੇ ਨੇ, ਦਰਸ਼ਨ ਦਿਦਾਰੇ ਕਰੀ ਜਾ ਰਹੇ ਨੇ, ਸੰਗਤਾਂ ਵੀ ਆ ਗਈਆਂ, ਹੋਰ ਹੜ੍ਹ ਸ਼ੁਰੂ ਹੋ ਗਿਆ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਸਿੱਖਾਂ ਨੂੰ ਆਖਣ ਲੱਗੇ, ਬਾਬਾ ਬੁੱਢਾ ਸਾਹਿਬ ਜੀ ਸਿੱਖੀ ਦੇ ਥੰਮ ਨੇ। ਵੱਡੇ ਗੁਰਾਂ ਪਾਤਸ਼ਾਹ ਆਖਿਆ ਸੀ ਇਹ ਸਿੱਖੀ ਦੇ ਥੰਮ ਨੇ, ਤੇ ਇਹਨਾਂ ਕੋਲੋਂ ਸਿੱਖੀ ਦਾ ਕੋਈ ਨਿਚੋੜ ਪੁੱਛ ਲਓ, ਕੋਈ ਸਮੱਤ ਲੈ ਲਓ। ਤੇ ਭਾਈ ਬਿਧੀ ਚੰਦ ਜੀ ਹੋਰ ਸਿੱਖ ਪੈਂਦ ਵਾਲੇ ਪਾਸੇ ਹੋ ਗਏ, ਭਾ ਬਾਬਾ ਬੁੱਢਾ ਸਾਹਿਬ ਦੇ ਚਰਨਾਂ ਵਾਲੇ ਪਾਸੇ ਹੋ ਗਏ। ਹੱਥ ਜੋੜ ਕੇ ਆਖਣ ਲੱਗੇ, ਹੇ ਬਾਬਾ ਬੁੱਢਾ ਸਾਹਿਬ ਜੀ, ਬਾਰਾਂ ਸਾਲ ਦੀ ਉਮਰ ਦੇ ਵਿੱਚ ਤੁਸੀਂ ਗੁਰੂ ਨਾਨਕ ਪਾਤਸ਼ਾਹ ਦੀ ਸ਼ਰਨ ਵਿੱਚ ਆਏ ਸੀ। ਅੱਜ ਤੁਹਾਡੀ ਲਗਭਗ ਉਮਰ ਇੱਕ ਸੌ ਪੱਚੀ ਸਾਲ ਹੈ। ਇੱਕ ਸੌ ਤੇਰਾਂ ਸਾਲ ਦਾ ਕੋਈ ਤਜਰਬਾ ਹੋਵੇ, ਕੋਈ ਨਿਚੋੜ ਹੋਵੇ, ਸਾਡੀ ਝੋਲੀ 'ਚ ਪਾ ਦਿਓ।
ਉਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਆਖਣਗੇ, ਸਿੱਖੋ ਜਪ ਵੀ ਕਰੋ, ਤਪ ਵੀ ਕਰੋ, ਸੇਵਾ ਵੀ ਕਰੋ, ਸਿਮਰਨ ਵੀ ਕਰੋ, ਪਰ ਹਰ ਵੇਲੇ ਗੁਰ ਪ੍ਰਸਾਦ ਹੀ ਮੰਗਣਾ ਹੈ, ਭਾਵ ਗੁਰੂ ਦੀ ਕਿਰਪਾ ਹੀ ਮੰਗਣੀ ਹੈ। ਫਿਰ ਆਖਿਆ, ਸਿੱਖੋ ਜਪ ਵੀ ਕਰੋ, ਤਪ ਵੀ ਕਰੋ, ਸੇਵਾ ਵੀ ਕਰੋ, ਸਿਮਰਨ ਵੀ ਕਰੋ, ਟੇਕ ਕੇਵਲ ਤੇ ਕੇਵਲ ਗੁਰੂ ਨਾਨਕ ਜੀ ਦੀ ਰੱਖਣੀ ਹੈ। ਜਿਸ ਮੁਕਾਮ ਤੇ ਮਰਜ਼ੀ ਪਹੁੰਚ ਜਾਵੋ, ਗੁਰੂ ਘਰੋਂ ਜਿੰਨੀ ਮਰਜ਼ੀ ਵਡਿਆਈ ਤੁਹਾਨੂੰ ਮਿਲੇ, ਲੋਕ ਤੁਹਾਡਾ ਸਤਿਕਾਰ ਕਰਨ, ਪਰ ਟੇਕ ਕੇਵਲ ਤੇ ਕੇਵਲ ਗੁਰੂ ਨਾਨਕ ਜੀ ਦੀ ਰੱਖਣੀ ਹੈ। ਅੱਜ ਆਪਣੇ ਵੱਲ ਝਾਤੀ ਪਾਇਓ ਗੁਰਮੁਖੋ, ਅਸੀਂ ਟੇਕ ਰੱਖਦੇ ਕੇਵਲ ਤੇ ਕੇਵਲ ਗੁਰੂ ਨਾਨਕ ਜੀ ਦੀ। ਮਾਫੀ ਦਿਓ ਮੈਨੂੰ, ਸੋਮਵਾਰ ਦੀ ਟੇਕ ਕਿਤੇ ਸਾਡੀ ਹੋਰ ਹੁੰਦੀ ਹੈ, ਮੰਗਲਵਾਰ ਦੀ ਹੋਰ ਹੁੰਦੀ ਹੈ, ਬੁੱਧਵਾਰ ਕਿਤੇ ਹੋਰ ਹੁੰਦੀ ਹੈ, ਵੀਰਵਾਰ ਤੇਲ ਦੀ ਸ਼ੀਸ਼ੀ ਫੜ ਕੇ ਟੇਕ ਸਾਡੀ ਹੋਰ ਕਿਤੇ ਹੁੰਦੀ ਹੈ, ਸ਼ੁੱਕਰਵਾਰ ਹੋਰ ਪਾਸੇ ਜਾਂਦੇ ਹਾਂ, ਸ਼ਨੀਵਾਰ ਫਿਰ ਤੇਲ ਦੀ ਸ਼ੀਸ਼ੀ ਫੜੀ ਹੁੰਦੀ ਅਸੀਂ, ਐਤਵਾਰ ਕਿਤੇ ਹੋਰ। ਅੱਜ ਬਾਬਾ ਬੁੱਢਾ ਸਾਹਿਬ ਸਿੱਖਾਂ ਨੂੰ ਕਹਿ ਰਹੇ ਹੋ, ਸਿੱਖੋ ਜਪ ਵੀ ਕਰੋ, ਤਪ ਵੀ ਕਰੋ, ਸੇਵਾ ਵੀ ਕਰੋ, ਸਿਮਰਨ ਵੀ ਕਰੋ, ਟੇਕ ਕੇਵਲ ਤੇ ਕੇਵਲ ਗੁਰੂ ਨਾਨਕ ਜੀ ਦੀ ਰੱਖਣੀ ਹੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਧਰੋਂ ਸੰਧਿਆ ਦਾ ਸਮਾਂ ਹੋ ਗਿਆ, ਰਹਿਰਾਸ ਦਾ ਪਾਠ ਸਿੱਖਾਂ ਨੇ ਕੀਤਾ। ਅੱਜ ਬਾਬਾ ਬੁੱਢਾ ਸਾਹਿਬ ਜੀ ਦਰਸ਼ਨ ਦਿਦਾਰੇ ਕਰਦੇ ਪਏ ਛੇਵੇਂ ਪਾਤਸ਼ਾਹ ਦੇ। ਅੰਮ੍ਰਿਤ ਵੇਲਾ ਹੋਇਆ, ਇਸ਼ਨਾਨ ਕੀਤਾ ਬਾਬਾ ਬੁੱਢਾ ਸਾਹਿਬ ਜੀ ਨੇ ਤੇ ਆਖਿਆ, ਸਤਿਗੁਰੂ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਨੀ ਹੈ, ਵੇਖਿਓ ਕਿਤੇ ਨਾ ਨਾ ਕਰ ਦਿਓ। ਬਾਬਾ ਬੁੱਢਾ ਸਾਹਿਬ ਤੁਸੀਂ ਹੁਕਮ ਕਰੋ। ਨਹੀਂ ਸਤਿਗੁਰੂ ਮੈਂ ਬੇਨਤੀ ਕਰਨੀ, ਕਿਤੇ ਨਾ ਨਾ ਕਰ ਦਿਓ। ਮੈਂ ਇਹ ਗੱਲ ਕਹਿ ਕੇ ਸਮਾਪਤੀ ਕਰਾਂ ਜੀ। ਬਾਬਾ ਜੀ ਤੁਸੀਂ ਹੁਕਮ ਕਰੋ। ਹੇ ਸਤਿਗੁਰੂ ਤੁਹਾਡੇ ਚਰਨਾਂ 'ਚ ਬੇਨਤੀ ਹੈ, ਜ਼ਿੰਦਗੀ 'ਚ ਵਿਚਰਦਿਆਂ ਵਿਚਰਦਿਆਂ ਜਾਣੇ ਅਣਜਾਣੇ ਵਿੱਚ ਇੱਕ ਨਹੀਂ ਕਈ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਇੱਕ ਵਾਰ ਆਪਣੀ ਪਵਿੱਤਰ ਰਸਨਾ ਤੋਂ ਇਹ ਗੱਲ ਕਹਿ ਦੇ, ਜਾ ਬੁੱਢਿਆ ਤੈਨੂੰ ਬਖਸ਼ਿਆ। ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਬਾਬਾ ਜੀ ਨੂੰ ਗਲ ਦੇ ਨਾਲ ਲਾਉਂਦੇ ਨੇ, ਆਖਿਆ, ਬਾਬਾ ਬੁੱਢਾ ਸਾਹਿਬ ਜੀ ਕੋਈ ਪਿਆਰ ਦੇ ਨਾਲ ਤੁਹਾਡਾ ਜੀਵਨ ਪੜ੍ਹੇਗਾ, ਤੁਹਾਡਾ ਜੀਵਨ ਸੁਣੇਗਾ, ਉਹ ਵੀ ਬਖਸ਼ਿਆ ਜਾਏਗਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿਗੁਰੂ ਅੱਜ ਮੇਰੇ ਸਾਹਮਣੇ ਬਿਲਕੁਲ ਬੈਠੇ ਰਹੇ ਹੋ। ਮੈਨੂੰ ਉਹ ਸਮਾਂ ਯਾਦ ਆ ਰਿਹਾ ਜਦੋਂ ਮੈਂ ਬਾਰਾਂ ਸਾਲ ਦਾ ਸਾਂ, ਗੁਰੂ ਨਾਨਕ ਪਾਤਸ਼ਾਹ ਮੇਰੇ ਸਾਹਮਣੇ ਬੈਠੇ ਸਨ। ਫਿਰ ਗੁਰੂ ਨਾਨਕ ਪਾਤਸ਼ਾਹ ਨੇ ਮੈਨੂੰ ਜਪਜੀ ਸਾਹਿਬ ਦਾ ਪਾਠ ਸਿਖਾਇਆ ਸੀ। ਮੇਰਾ ਦਿਲ ਹੈ ਸਤਿਗੁਰੂ ਅੱਜ ਮੈਂ ਜਪਜੀ ਸਾਹਿਬ ਦਾ ਪਾਠ ਕਰਾਂ ਤੇ ਤੁਸੀਂ ਸੁਣੋ। ਤੇ ਬਾਬਾ ਬੁੱਢਾ ਸਾਹਿਬ ਨੇ ਫਿਰ ਜਪਜੀ ਸਾਹਿਬ ਦੀ ਬਾਣੀ ਆਰੰਭ ਕੀਤੀ। ਗੁਰਮੁਖੋ ਇਹ ਪੌੜੀਆਂ ਲੰਘਦੇ ਗਏ, ਕਰਮ ਖੰਡ ਦੀ, ਧਰਮ ਖੰਡ ਦੀ, ਸੱਚਖੰਡ ਦੀ ਪੌੜੀ ਲੰਘ ਗਏ। ਕਰਦਿਆਂ ਕਰਦਿਆਂ ਸ਼ਲੋਕ ਆ ਗਿਆ ਜੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤਮ, ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ, ਚੰਗਿਆਈਆਂ ਬੁਰਿਆਈਆਂ ਵਾਚੇ ਧਰਮ।
ਖੇਲੈ ਸਗਲ ਜਗਤ, ਵਾਜੈ ਧਰਮ ਹਦੂਰ।
ਕਰਮੀ ਆਪੋ ਆਪਣੀ,
ਕੇ ਨੇੜੇ ਕੇ ਦੂਰ,
ਜਿਨੀ ਨਾਮ ਧਿਆਇਆ ਗਏ।
ਗਏ ਮਸਕਤ ਕਾਲ।
ਨਾਨਕ ਤੇ ਮੁਖ ਉਜਲੇ,
ਕੇਤੀ ਛੁੱਟੀ ਨਾਲ,
ਨਾਨਕ ਤੇ ਮੁਖ ਉਜਲੇ।
ਕੇਤੀ ਛੁੱਟੀ ਨਾਲ।
ਇਹ ਪੰਕਤੀ ਪੜ੍ਹ ਕੇ ਬਾਬਾ ਬੁੱਢਾ ਸਾਹਿਬ ਨੇ ਆਪਣਾ ਮਸਤਕ ਛੇਵੇਂ ਪਾਤਸ਼ਾਹ ਦੇ ਚਰਨਾਂ ਤੇ ਰੱਖ ਦਿੱਤਾ। ਸਭ ਸੰਗਤਾਂ ਵੇਖਦੀਆਂ ਪਈਆਂ ਨੇ, ਮਸਤਕ ਅੱਗੇ ਵੀ ਰੱਖਦੇ ਸਨ, ਚੁੱਕ ਲੈਂਦੇ ਸਨ। ਅੱਜ ਐਸਾ ਮਸਤਕ ਰੱਖਿਆ, ਐਸਾ ਮਸਤਕ ਰੱਖਿਆ, ਬਾਬਾ ਬੁੱਢਾ ਸਾਹਿਬ ਜੀ ਸਤਿਗੁਰੂ ਵਿੱਚ ਅਭੇਦ ਹੋ ਗਏ। ਅੱਜ ਬਾਬਾ ਬੁੱਢਾ ਸਾਹਿਬ ਜੀ ਸਤਿਗੁਰ ਦੇ ਵਿੱਚ ਹੀ ਅਭੇਦ ਹੋ ਗਏ। ਸਤਸੰਗੀਓ, ਫਿਰ ਅਖੀਰਲਾ ਸਮਾਂ ਬਾਬਾ ਬੁੱਢਾ ਸਾਹਿਬ ਦਾ ਛੇਵੇਂ ਪਾਤਸ਼ਾਹ ਨੇ ਆਪ ਸੰਭਾਲਿਆ। ਬਿਬਾਨ ਨੂੰ ਮੋਢਾ ਤੇ ਇੱਕ ਪਾਸੇ ਗੁਰੂ ਹਰਗੋਬਿੰਦ ਸਾਹਿਬ ਜੀ, ਦੂਸਰੇ ਪਾਸੇ ਭਾਈ ਗੁਰਦਾਸ ਜੀ, ਇੱਕ ਪਾਸੇ ਬਾਬਾ ਬੁੱਢਾ ਸਾਹਿਬ ਦੇ ਸੁਪੁੱਤਰ ਭਾਈ ਭਾਨਾ ਜੀ, ਇੱਕ ਪਾਸੇ ਹੋਰ ਗੁਰਸਿੱਖ। ਫਿਰ ਆਪ ਚੰਦਨ ਚਿਖਾ ਚਿਣੀ ਆਖਿਆ, ਜ਼ਿੰਦਗੀ ਦੀ ਬਾਜੀ ਜਿੱਤ ਕੇ ਗਏ ਨੇ ਬਾਬਾ ਬੁੱਢਾ ਸਾਹਿਬ ਜੀ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਬਾਬਾ ਬੁੱਢਾ ਸਾਹਿਬ ਜੀ ਤੁਹਾਡਾ ਸ਼ਰਧਾ ਨਾਲ ਕੋਈ ਇਤਿਹਾਸ ਪੜ੍ਹ ਲਵੇਗਾ, ਸੁਣ ਲਵੇਗਾ, ਉਹਦਾ ਵੀ ਭਲਾ ਹੋ ਜਾਵੇਗਾ, ਉਹਦਾ ਵੀ ਜਨਮ ਮਰਨਾ ਕੱਟਿਆ ਜਾਏਗਾ ਗੁਰਮੁਖੋ। ਉਹ ਕਿਰਪਾ ਫਿਰ ਹੋਈ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ।
ਪਾਣੀ
ਗੁਰ ਕਿਰਪਾ ਜੇ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ।
ਜਿਉ ਪਾਣੀ ਸੰਗ ਪਾਣੀ।
ਫਿਰ ਅਖੀਰਲਾ ਸਮਾਂ ਛੇਵੇਂ ਪਾਤਸ਼ਾਹ ਨੇ ਆਪ ਸੰਭਾਲਿਆ। ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਮੈਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਬਾਬਾ ਜੀ ਦਾ ਜੋੜ ਮੇਲਾ ਸੀ, ਰਮਦਾਸ ਸੌ ਸੰਗਤਾਂ ਜਾ ਰਹੀਆਂ ਨੇ। ਮੈਂ ਕਿਹਾ ਚਲੋ ਬਾਬਾ ਬੁੱਢਾ ਸਾਹਿਬ ਜੀ ਹਾਜ਼ਰੀ ਲਗਾ ਲੈਣ। ਸਾਥ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ, ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।